ਪਹੁੰਚਿਓ ਪਾ ਮੈਂ ਹੋ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਜਾਂ ਸੋਸ਼ਲ ਮੀਡੀਆ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪ੍ਰਤੀਨਿਧਤਾ ਕਰਦੇ ਹੋ ਤੁਹਾਡਾ ਬਹੁਤ ਧੰਨਵਾਦ ਅੱਜ ਦਾ ਇਸ ਗੰਭੀਰ ਵਿਸ਼ੇ ਤੇ ਜਿਹੜੀ ਪ੍ਰੈਸ ਵਾਰਤਾ ਉਹਨੂੰ ਤੁਸੀਂ ਸਾਰੀ ਦੁਨੀਆ ਤੱਕ ਪਹੁੰਚਾਉਂਗੇ ਜਿਸ ਤਰ੍ਹਾਂ ਕਿ ਤੁਸੀਂ ਆਪਣੇ ਕੈਮਰਾ ਰਾਹੀਂ ਪਹਿਲਾਂ ਵੀ ਦਿਖਾ ਰਹੇ ਹਾਂ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ ਔਰ ਫਰਵਰੀ ਤੋਂ ਹੀ ਚੱਲ ਰਹੇ ਨੇ ਇਹ ਉਹੀ ਦੋਨੇ ਫਾਰਮ ਨੇ ਜਿੰਨਾ ਨਾਲ 26 ਸੈਕਟਰ ਦੇ ਵਿੱਚ ਰਾਤ ਦੇ 2-2 ਵਜੇ ਤੱਕ ਕੇਂਦਰੀ ਮੰਤਰੀ ਪੀਸ਼ ਕੋਹਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਹਿਬਾਨ ਨਾਲ 8-8 ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ ਤੁਸੀਂ ਵੀ ਰਾਤ ਦੇ 2-2 3-3 ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਹੁੰਦੀ ਹੈ ਕੀ ਹੋਇਆ ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ ਫੈਸਲਾ ਕਿਸਾਨ ਸੰਗਠਨ ਨੇ ਕਰਨਾ ਮੈਂ ਤਾਂ ਬਤੌਰ ਇੱਕ ਬ੍ਰਿਜ ਦੇ ਤੌਰ ਤੇ ਕੰਮ ਕਰ ਰਿਹਾ ਸੀ ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ ਮੰਗਾ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੇ ਵੇਲੇ ਉਹਨਾਂ ਨੂੰ ਇੱਥੇ ਬੁਲਾ ਲੈਣੇ ਆ ਉਹ ਆਏ ਵੀ ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ ਤਾਂ ਉਸ ਤੋਂ ਬਾਅਦ ਦੇਸ਼ ਚ ਇਲੈਕਸ਼ਨ ਦੇ ਵਿੱਚ ਚਲਾ ਗਿਆ ਮਾਰਚ 16 ਨੂੰ ਇਲੈਕਸ਼ਨ ਕੋਰ ਲੱਗ ਗਿਆ ਤੇ ਜੁਲਾਈ ਤੱਕ election ਚੱਲੀ ਫਿਰ ਦੁਬਾਰਾ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਪਰ ਇਨ ਦਾ ਮੀਨਮ ਜੁਲਾਈ ਤੋਂ ਲੈ ਕੇ ਜੇ ਆਪਾਂ ਕਰ ਲਈਏ ਕਾਊਂਟ ਤਾਂ ਫਿਰ ਕੋਈ ਦੁਬਾਰਾ ਐਫਰਟ ਨਹੀਂ ਕੀਤੀ ਗਈ ਕੇਂਦਰ ਦੁਆਰਾ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾਂ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੋਲਡਰਜ਼ ਨੂੰ ਬੁਲਾ ਲიਏ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਗੱਲਬਾਤ ਦਾ ਕੋਈ ਦੌਰ ਸ਼ੁਰੂ ਕਰੀਏ ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੋਦਾ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ 'ਚ ਕਮੀ ਰਹੀ ਹੋਣੀ ਇਸ ਕਰਕੇ ਮੈਂ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ ਉਹ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਐ ਸੈਂਟਰ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਡਲੇਵਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ 38ਵਾਂ ਦਿਨ ਹੋ ਗਿਆ 39ਵਾਂ ਦਿਨ ਹੋ ਗਿਆ ਮਤਲਬ ਕੋਈ ਪ੍ਰਵਾਹ ਹੀ ਨਹੀਂ ਕਰਦੇ ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫਾਰਮਾਂ ਦੀ ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ ਜਿੰਨੇ ਵੀ ਨੇ ਮੰਗਾ ਕਾਮਨ ਹੀ ਨੇ ਮੰਗਾ ਸਾਰੀਆਂ ਸੇਮ ਨੇ ਜਥੇਬੰਦੀ ਜਾਂ ਵਿਚਾਰਤਾ ਰਾ ਅਲੱਗ-ਅਲੱਗ ਹੋ ਸਕਦੀ ਡੈਮੋਕਰੈਟਿਕ ਰਾਈਟ ਉਹਨਾਂ ਦਾ ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ ਮਾਨਯੋਗ ਸੁਪਰੀਮ ਕੋਰਟ ਵਿੱਚ ਆਈ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸੇਧ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜਿੰਮੇਵਾਰੀ ਅਸੀਂ ਆਪਣੀ ਜਿੰਮੇਵਾਰੀ ਨਿਭਾ ਰਹੇ ਹਾਂ ਅੱਜ 50 ਡਾਕਟਰ ਹਰ ਵਕਤ 50 ਡਾਕਟਰ ਉਥੇ ਡਿਊਟੀ ਤੇ ਤਨਤ ਨੇ ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਉਥੋਂ 500 ਮੀਟਰ 550 ਮੀਟਰ ਤੇ ਇੱਕ ਹਵੇਲੀ ਨਾਂ ਦਾ ਕਾਬਾ ਸੀਗਾ ਉਹਨੂੰ ਅਸੀਂ ਹਸਪਤਾਲ ਚ ਕਨਵਰਟ ਕਰ ਰੱਖਿਆ ਉਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਮੈਂ ਢੇਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਸੰਘਰਸ਼ ਲੰਬਾ ਚੱਲੂਗਾ ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇਥੇ ਗੱਲਬਾਤ ਦੇ ਵਿੱਚ ਜਾਂ ਕੱਲ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ ਤੇ ਇਸ ਗੱਲ ਤੋਂ ਅਸੀਂ ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੇ ਤੂੰ ਕਿਉਂ ਜੀ ਨਾ ਤਾਂ ਕੋਈ ਹਿੰਸਕ ਹੋ ਰਹੇ ਨੇ ਨਾ ਕੁਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋਈ ਚੰਗਾਰੀ ਪੜ ਕੇ ਕੋਈ ਪ੍ਰੋਬਲਮ ਨਹੀਂ ਜੀ ਹਾਂ ਸਾਡੀ ਟੈਰੀਟਰੀ ਚ ਬੈਠੇ ਨੇ ਪਰ ਇੱਕ ਗੱਲ ਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ ਸਾਰੇ ਸਟੇਕ ਹੇਲਡਰਸ ਨੂੰ ਬੁਲਾ ਲਓ ਗੱਲ ਕਰ ਲਓ ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵਗੁਰੂ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ ਹੈ ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ ਆ ਤਾਂ ਕਿਸੇ ਆਪਣੀ ਨੇ ਬਗਾਨੇ ਤਾਂ ਨਹੀਂ ਕੋਈ ਇਹਨਾਂ ਨਾਲ ਤਾਂ ਗੱਲ ਕਰ ਲਓ ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰੀ ਅਮਬਰੀ ਹੈ ਜੀ ਪੰਜਾਬ ਸਰਕਾਰੀ ਅਮਬਰੀ ਹੈ ਜੀ ਉਹ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਹੋ ਨਹੀਂ ਹੈਗਾ ਮੈਂ ਤਾਂ ਇਹ ਇੰਨਾ ਸਾਰੀਆਂ ਯੂਨੀਅਨਸ ਨਾਲ 8-8 ਘੰਟਿਆਂ ਦੀ ਗੱਲਬਾਤ ਪੰਜਾਬ ਭਵੰਚ ਕਦੇ ਕਦੇ 26 ਸੈਕਟਰ ਬਲੇ ਭਵੰਚ ਮਦਦ ਕਰਦਾ ਰਹਿਣਾ ਚਾਹੇ ਗੰਨੇ ਦੀ ਫਸਲ ਦਾ ਹੋਵੇ ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ ਡੀਏਪੀ ਦੀ ਕੋਈ ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ ਇਸ ਵਕਤ ਖੇਤੀ ਮੰਤਰੀ ਸ਼ਿਵਰਾ ਚੋਹਾਨ ਨੇ ਉਮੜ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਸ ਦਾ ਨਾਮ ਮਾਲਵਾ ਮਾਲਵੇ ਦਾ ਮਤਲਬ ਪੁੱਜਾਓ ਉਹਨਾਂ ਨੂੰ ਪਤਾ ਹੈ ਉਹ ਮੁੱਖ ਮੰਤਰੀ ਰਹੇ ਉੱਥੋਂ ਦੇ ਮੱਧ ਪ੍ਰਦੇਸ਼ ਦੇ ਉਹਨਾਂ ਨੂੰ ਖੇਤੀ ਦੀਆਂ ਸਮੱਸਿਆਵਾਂ ਦਾ ਪਤਾ ਹੈ ਬੁਲਾ ਲਓ ਬੁਲਾ ਕੇ ਗੱਲ ਕਰੋ ਔਰ ਉਹੀ ਮੰਗਾ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ ਇਹੀ ਪ੍ਰਧਾਨ ਮੰਤਰੀ ਨੇ ਜਿਹਨੇ ਕਿਹਾ ਸੀ ਕਿ ਮੇਰੀ ਤਪੱਸਿਆ ਚ ਕਮੀ ਰਹੀ ਗਈ ਹੋਣੀ ਵੀ ਅਸੀਂ ਸਮਝਾਉਣ ਚ ਕਾਮਯਾਬ ਨਹੀਂ ਹੋ ਸਕੇ ਬਜਾਏ ਉਸ ਦੇ ਕਿ ਉਹ ਮੰਗਾ ਤੇ ਜਿਹ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਕਿਸਾਨਾਂ ਦੀਆਂ ਮੰਗਾ ਨੇ ਅਗਰੀਕਲਚਰ ਸਟੇਟ ਦੀਆਂ ਹੋਣੀ ਵੀ ਚਾਹੀਦੀ ਮੰਗਾ ਹੀ ਨੇ ਅਸੀਂ ਫੂਡ ਬੋਲ ਆ ਦੇਸ਼ ਦੀ ਉਦੀ ਬਜਾਏ ਉਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿ ਜੀ ਤੁਹਾਡੀ رائے ਦਿਓ ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ ਸਾਡੇ ਲਗਭਗ 4 ਤੋਂ 5 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ ਏਜੰਸੀ ਹੈ ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹਾਂ ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ ਕਿਉਂਕਿ ਉੱਤੇ ਐਗਰੀਕਲਚਰ ਇਜ਼ ਅ ਸਟੇਟ ਸਬਜੈਕਟ ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗੇ ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨੂੰ ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇਧਰਲੇ ਪਾਸੇ ਦੀ ਫੜ ਲੈ ਇਧਰਲੇ ਪਾਸੇ ਦੀ ਫੜ ਲੈ ਪਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚਲਦੀਆਂ ਹੁੰਦੀਆਂ ਠੀਕ ਹੈ ਤੁਸੀਂ ਇਲੈਕਸ਼ਨ ਜਿੱਤ ਗਏ ਕੀ ਤੁਹਾਨੂੰ ਇਹ ਲੱਗਣ ਲੱਗਿਆ ਕਿ ਹਰਿਆਣਾ ਵਿੱਚ ਇਲੈਕਸ਼ਨ ਜਿੱਤ ਕੇ ਫਿਰ ਕੀ ਹੁੰਦਾ ਹੈ ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ ਕਿ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੂੰ ਹੈਗੇ ਤਾਂ ਸਾਡੇ ਅੰਨਦਾਤੇ ਆ ਉਹ ਤਾਂ ਅੰਨਦਾਤੇ ਕਹਿੰਨੇ ਆਪਾਂ ਸੋਚ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜਦਾ ਸਾਡੇ ਡੀਜੀਪੀ ਉੱਥੇ ਵਿజిਟ ਕਰਦੇ ਆ ਐਡੀਜੀਪੀ ਰਿਟਾਇਰਡ ਜਸਕਰਨ ਸਿੰਘ ਵਿజిਟ ਕਰਦੇ ਆ ਮੇਰੇ ਨਾਲ ਪਹਿਲਾਂ ਗੱਲ ਕਰਦੇ ਆ ਕਿ ਆ ਜਾਓ ਮਿਲ ਕੇ ਆਓ ਗੱਲ ਕਰੋ ਐਸਐਸਪੀ ਪਟਿਆਲਾ ਡੀਆਈਜੀ ਪਟਿਆਲਾ ਡੀਸੀ ਪਟਿਆਲਾ ਸਾਡੇ ਅਫਸਰ ਸਾਰੇ ਉੱਥੇ ਅਸੀਂ ਸਾਡੀ ਕੈਬਨਿਟ ਦੇ ਸਾਥੀ ਜਾਂਦੇ ਅਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਆ ਹੈ ਹਰਿਆਣਾ 'ਚ ਬੀਜੇਪੀ ਸਰਕਾਰ ਹੈ ਮੰਗਾ ਦਿੱਲੀ ਨਾਲ ਨੇ ਮੋਦੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨੇ ਮਤਲਬ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰੋ ਕਿ ਤੁਸੀਂ ਸਾਨੂੰ ਮਤਲਬ ਆਪ ਬੱਚੀ ਸਾਡਾ ਕਲੈਸ਼ ਕਰਾ ਦੋ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਵੀ ਕਿਸਮ ਦੀ ਕੈਜੁਐਲਟੀ ਹੋਵੇ ਕੋਈ ਜਾਨੀ ਨੁਕਸਾਨ ਹੋਵੇ ਜਾਂ ਕੋਈ ਲਖਮੀ ਹੋਵੇ ਤੇ ਹਾਂ ਪਰ ਅਸੀਂ ਲਗਾਤਾਰ ਇਨ ਟੱਚ ਆ ਉਹਨਾਂ ਦੀ ਸਿਹਤ ਜਿਹੜੀ ਹੈ ਡਾਕਟਰ ਉੱਥੇ ਬੈਠੇ ਨੇ ਜਦੋਂ ਵੀ ਉਹ ਇਜਾਜ਼ਤ ਦਿੰਦੇ ਆ ਮੈਡੀਕਲ ਵੀ ਅਸੀਂ ਮੈਂ ਟੈਸਟ ਵਗੈਰਾ ਜਾਂ ਉਹਨਾਂ ਦਾ ਬਲੱਡ ਲੈ ਕੇ ਟੈਸਟ ਵਗੈਰਾ ਵੀ ਕਰਦੇ ਆ ਅੱਗੇ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ੱੱਕੇ ਨਾਲ ਤਾਂ ਤੁਸੀਂ ਖਵਾ ਨਹੀਂ ਸਕਦੇ ਕੁਝ ਮੈਡੀਕਲੀ ਅਸੀਂ ਕੋਈ ਕਮੀ ਨਹੀਂ ਛੱਡਾਂਗੇ ਇਹ ਅੱਗੇ ਉਹਨਾਂ ਦੀ ਜਿਹੜੀ ਹੈ ਜਥੇਵੰਦੀ ਦਾ ਫੈਸਲਾ ਹੋਊਗਾ ਪਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਦਲੇਵਰ ਸਾਹਿਬ ਨੂੰ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਬੜਾ ਸਿੱਧਕ ਤੇ ਸਿਰੜ ਹੈ ਤੇ ਪਰ ਇਹਦੇ ਲਈ ਤੁਹਾਡੀ ਸਿਹਤ ਜ਼ਰੂਰੀ ਹੈ ਕੋਈ ਇਸ ਤਰ੍ਹਾਂ ਦਾ ਜੋਖਮ ਜਾਨ ਨੂੰ ਨਾ ਹੋਵੇ ਕਿ ਲੰਬੇ-ਲੰਬੇ ਤਰੀਕਾ ਦੇ ਰਹੇ ਸਾਨੂੰ ਬੰਦਾ 38 ਦਿਨ ਤੋਂ ਬਿਟਿਆ ਅਸੀਂ ਵੀ ਕਹਿ ਰਹੇ ਹਾਂ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ ਪਰ ਉੱਥੇ ਜਦੋਂ ਕੋਈ ਐਦਾਂ ਦਾ ਹਾਲਾਤ ਹੈ ਹੀ ਨਹੀਂ ਕਿ ਉਹਨਾਂ ਨੂੰ ਜ਼ਬਰਦਸਤੀ ਚਾੱਕ ਕੇ ਲੈ ਜਾਓ ਜੀ ਆਸਤਾਚ ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ ਡੀਐਮਸੀ ਚ ਅਸੀਂ ਚੈੱਕਅਪ ਕਰਾਉਣ ਲੈ ਗਏ ਸੀ ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ ਉਹ ਬੈਠ ਕੇ ਸੀਗਾ ਸੋ ਮਤਲਬ ਤੁਸੀਂ ਅੱਛਾ ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ ਪ੍ਰਧਾਨ ਮੰਤਰੀ ਉਦੇਸ਼ ਦੇ ਖੇਤੀ ਮੰਤਰੀ ਨੂੰ ਦੇਸ਼ ਦੇ ਔਰ ਪੰਜਾਬ ਦੇਸ਼ ਦਾ ਹਿੱਸਾ ਹੈ ਔਰ ਖੇਤੀ ਦੇ ਮਾਮਲੇ ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹਣਾ ਕਿ ਅੜੀਅਲ ਰਵਈਆ ਛੱਡੋ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਰਾਜਮੰਦੀ ਕਰ ਲੋ ਨਿਬੜ ਜਾਂਦੇ ਨੇ ਸੋ ਦੁਨੀਆ 'ਚ ਵੀ ਜੰਗਾਂ ਲੱਗਦੀਆਂ ਨੇ ਧੋਪਾਂ ਚੱਲਦੀਆਂ ਨੇ ਮਜ਼ਾਈਲਾਂ ਚੱਲਦੀਆਂ ਨੇ ਪਰ ਬੈਕ ਇਨ ਵਿੜਾ ਤਾਂ ਟੇਬਲ 'ਤੇ ਹੁੰਦਾ ਸੋ ਪਹਿਲਾਂ ਵੀ ਬੈਠੇ ਹੋ ਗੱਲ ਕਰੋ ਕਿ ਕਮੇਟੀ ਬਣਾਓ ਜਾਂ ਕੋਈ ਉਹਨਾਂ ਨੂੰ ਸਟੇਕ ਹোলਡਰਸ ਖਾਸ ਤੌਰ ਤੇ ਜਿਹੜੇ-ਜਿਹੜੇ ਪ੍ਰਭਾਵਤ ਇਲਾਕੇ ਨੇ ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਜਿਆਦਾ ਜਿਹੜਾ ਖੇਤੀ ਪ੍ਰਧਾਨ ਪਸੂਬੇ ਕਹਿ ਸਕਦੇ ਹਾਂ ਤੇ ਪਰ ਫੇਰ ਵੀ ਤੁਸੀਂ ਸਾਡੇ ਫੇਰ ਚੰਗੇ ਭਲੇ ਚੱਲਦੇ ਸਿਸਟਮ ਦੇ ਵਿੱਚ ਛੇੜਛਾੜ ਕਰ ਰਹੇ ਹੋ ਆ ਕਾਨੂੰਨ ਲਿਆਵਾਂਗੇ ਜੀ ਹੁਣ ਆ ਕਾਨੂੰਨ ਲਿਆਵਾਂਗੇ ਜੀ ਮੰਡੀਆਂ ਖਤਮ ਕਰਦੇ ਅਸੀਂ ਮੰਡੀਆਂ ਮਾਡਰਨ ਬਣਾਉਣ ਨੂੰ ਫਿਰਦੇ ਆ ਵੀ ਮੰਡੀਆਂ ਜਿਹੜੀਆਂ ਉਹਨੂੰ ਹੋਰ ਮਾਡਰਨ ਕਰੀਏ ਉਹਨਾਂ ਨੂੰ ਵਧੀਆ ਉਹ ਕਹਿੰਦੇ ਮੰਡੀਆਂ ਹੀ ਖਤਮ ਕਰ ਦੇਣਾ ਜਿਹੜਾ ਹੁਣ ਨਾਵਾ ਕਰੂੰਗੇ ਸੇਮ ਹੀ ਤਾਂ ਹੈਗਾ ਸੀ ਫਿਰ ਉਹ ਤੀਜਾ ਕਾਨੂੰਨ ਸੀ ਜਿਹੜਾ ਤੇ ਸੇਮ ਹੀ ਹੈਗਾ ਉਹ ਸੋ ਇੱਕ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਅ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਆ ਕਿ ਜੀ ਦੇ ਕੋਲ ਨਹੀਂ ਸੀ ਐਕਸੈਪਟ ਕਰਾਂਗੇ ਇਸ ਨੂੰ ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ ਜੇ ਕੰਮ ਜਾਊਗਾ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ ਡੀਏਪੀ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ ਤੇ ਨਵੀਆਂ ਤੁਸੀਂ ਜਿਹੜੀਆਂ ਆਪਾਂ ਕਹਿੰਦੇ ਸਿੰਗਣੀਆਂ ਛੜੀ ਜਾਂਦੇ ਹੋ ਤੁਸੀਂ ਸੁਵਿਸ਼ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹਨਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਆਂ ਉਹਨਾਂ ਦਾ ਫੈਸਲਾ ਸਿਰ ਮੱਥੇ ਹੈ ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਹਰ ਵਕਤ ਅਲਰਟ ਆ ਉਹਨਾਂ ਨੂੰ ਕੀਆ ਵੀ ਹੋਇਆ ਸਾਡੀ ਉਹਨਾਂ ਦੇ ਜਿਹੜੀ ਵਾਲੇ ਵਾਲੀ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡਰ ਨੇ ਇਨ ਟੱਚ ਮੈਂ ਵੀ ਜਦੋਂ ਗੱਲ ਕੀਤੀ ਸੀ ਡਿਲੇਵਲ ਸਾਹਿਬ ਨੇ ਇਹ ਕਿਹਾ ਸੀਗਾ ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ ਅਸੀਂ ਤੁਹਾਡੇ ਨਾਲ ਖੜੇ ਹਾਂ ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜਾਏ ਕਿ ਕਿਸੇ ਦੀ ਆਪਸੀ ਪੰਜਾਬ ਪੁਲਿਸ ਕੌਣ ਹੈ ਜੀ ਉਹ ਵੀ ਕਿਸਾਨਾਂ ਦੇ ਮੁੰਡੇ ਆ ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰੱਬ ਨਾ ਕਰੇ ਹੁੰਦੀਏ ਕਿ ਕੌਣ ਕੌਣ ਆਪਾਂ ਭਾਈ ਭਾਈ ਉਹ ਲੜਾਂਗੇ ਉਹ ਚਾਹੁੰਦੇ ਆ ਵੀ ਲੜਪੋ ਸੋ ਇਸ ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉਥੇ ਆਵਾਜ਼ ਉਠਾਈ ਹੈ ਪਾਰਲੀਮੈਂਟ ਜੋ ਸੈਸ਼ਨ ਚੱਲਦਾ ਸੀ ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਆਵਾਜ਼ ਉਠਾਈ ਸੀ ਅਸੀਂ ਗੰਨੇ ਦਾ ਸਾਰੇ ਦੇਸ਼ ਤੋਂ ਵੱਧ ਰੇਟ ਦੇ ਰਹੇ ਹਾਂ ਅਸੀਂ ਆਪਣੇ ਧਰਤੀ ਵਿਚਲੇ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਜਾਂ ਉਹਨਾਂ ਨੂੰ ਬਿਜਲੀ ਦੀ ਕੋਈ ਕਮੀ ਨਹੀਂ ਸੀ ਕਰ ਰਹੇ ਨਰੀ ਪਾਣੀ ਜਿਹੜਾ ਉਹਦਾ ਤੁਸੀਂ ਪੜ੍ਹ ਹੀ ਲਿਆ ਹੋਣਾ ਸੈਂਟਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿ ਪਾਣੀ ਪੰਜਾਬ ਦਾ ਥੋੜਾ ਉੱਪਰ ਆਉਣ ਲੱਗ ਗਿਆ ਲੈਵਲ ਸੋਚ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ ਉੱਤਮ ਖੇਤੀ ਮਦਮ ਵਪਾਰ ਨਖਿੱਧ ਚਾੱਕਰੀ ਜਿਹੜੀ ਖੇਤੀ ਨੂੰ ਨੰਬਰ 1 ਤੇ ਰੱਖਿਆ ਸੀ ਗੁਰੂ ਨਾਨਕ ਸਾਹਿਬ ਨੇ ਉੱਤਮ ਨੰਬਰ 1 ਤੇ ਵਪਾਰ ਨੂੰ ਦੂਜੇ ਨੰਬਰ ਤੇ ਨੌਕਰੀ ਤੇ ਜੀ ਨੰਬਰ ਤੇ ਅੱਜ ਉਲਟਾ ਹੋ ਗਿਆ ਜੀ ਨੌਕਰੀ ਪਹਿਲੇ ਨੰਬਰ ਤੇ ਆ ਗਈ ਵਪਾਰੀ ਪਹਿਲੇ ਨੰਬਰ ਤੇ ਆ ਗਏ ਖੇਤੀ ਕਿਤੇ ਰੋਲੀ ਗਈ ਵਿਚੀ ਮਜਬੂਰੀ ਦਾ ਧੰਦਾ ਬਣ ਗਿਆ ਵਿਚਾਰ ਹੋਰ ਕੁਝ ਕੰਸਰ ਖੇਤੀ ਕਰ ਲੋ ਸੋ ਇਹਨੂੰ ਲਾਹੇਵੰਦ ਧੰਦਾ ਦਾ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ ਉਹ ਲਾਗੂ ਨਾ ਕਰੀਏ ਤਾਂ ਅਸੀਂ ਜੰਮਵਾਰ ਹੋਵਾਂਗੇ ਸਾਨੂੰ ਸਾਡੇ ਐਫਸੀਆ ਨੂੰ ਅਸੀਂ ਚਾਵਲ ਦਿੰਨੇ ਆ ਸਾਨੂੰ ਸੀਸੀਐਲ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ 41 42000 ਕਰੋੜ ਰੁਪਏ ਦੇ ਕੇ ਸਾਨੂੰ ਕਹਿੰਦੇ ਨੇ ਜੀ ਤੁਹਾਨੂੰ ਦੇਖ ਲੋ ਇਹਨੇ ਪੈਸੇ ਦਿੱਤੇ ਉਹ ਭਈ ਸਾਨੂੰ ਤੁਸੀਂ ਐਂ ਦੇਤੇ ਅਸੀਂ ਤੁਹਾਨੂੰ ਚੌਲ ਦੇ ਰਹੇ ਆ ਦੇਸ਼ ਵਾਸਤੇ 182 ਲੱਖ ਮੀਟਰ ਟਨ ਅਜੇ ਤਾਂ ਧਰਤੀ ਖਾਗੇ ਇਸ ਤਾਂ ਇਹ ਚੱਕਰ ਚ ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾਕਨ ਜੀ ਦੇ ਨਾਮ ਲੋਕਾਂ ਨੂੰ ਦੀ ਜ਼ਿੰਦਗੀ ਚ ਕੋਈ ਤੰਗੀ ਪਰੇਸ਼ਾਨੀ ਆਵੇ ਮਤਲਬ ਪੰਜਾਬ ਬੰਦ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਬੰਦ ਕਰਤਾ ਲੋਕ ਤੰਗ ਹੋਏ ਰੇਲਾਂ ਰੁਕੀਆਂ ਬੱਸਾਂ ਰੁਕੀਆਂ 100 ਕਰੋੜ ਰੁਪਏ ਦਾ ਪੰਜਾਬ ਦਾ ਇਕਨੋਮੀ ਦਾ ਘਾਟਾ ਪੈ ਜੀ ਇੱਕ ਦਿਨ ਉਹਨਾਂ ਨੂੰ ਕੀ ਵਰਕ ਪੈਂਦਾ ਜੀ ਦਿੱਲੀ ਵਾਲੇ ਨੂੰ ਉਹ ਕਹਿੰਦੇ ਕਰੀ ਜੋ ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀਓ ਸਾਰੇ ਦੇਸ਼ ਦੇ ਖੇਤੀ ਮੰਤਰੀਓ ਤੁਸੀਂ ਉਹਨਾਂ ਨੂੰ ਇਹ ਵੀ ਦੇਸ਼ ਦੀ ਨਾਗਰਿਕ ਨੇ ਬੁਲਾਓ ਗੱਲਬਾਤ ਕਰੋ ਇੱਕ ਦੌਰ ਦੋ ਦੌਰ ਪੰਜ ਦੌਰ ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ ਕੋਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮਸਲਾ ਹੱਲ ਹੋ ਜਾਊਗਾ ਸਾਨੂੰ ਇਹ ਐਮਬੂਲੈਂਸ ਇਹ ਐਮਬੂਲੈਂਸ ਲੈ ਲੋ ਜੀ ਕਹਿੰਦੇ ਜੇ ਤੁਹਾਡੀ ਲੋੜ ਐ ਸੀ ਇਥੋਂ ਤੁਹਾਨੂੰ ਫੋਰਸਾਂ ਦੇ ਦਿੰਨੇ ਆ ਯਾਰ ਕਮਾਲ ਹੈ ਉਹਦੀ ਬਜਾਏ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤਿਆਰ ਸਾਰੇ ਸਟੇਕ ਹੋਲਡਰ ਜਨਾਬ ਸਾਰੀਆਂ ਫਾਰਮ ਜੂਨੀਅਰ ਨੂੰ ਇਹਨਾਂ ਬੁਲਾ ਲਾਂਗੇ ਸੋ ਇਹ ਇਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ ਚ ਇਲੈਕਸ਼ਨ ਹੈ ਪੰਜਾਬ ਸਰਕਾਰ ਨੂੰ ਤੰਗ ਕਰ ਲੋ ਫਿਰ ਕਹਿ ਦਾਂਗੇ ਦੇਖ ਲੋ ਜੀ ਉਹ ਪੰਜਾਬ ਦੇਖ ਲੋ ਕਿਵੇਂ ਹੈ ਜੀ ਇਸ ਤਰ੍ਹਾਂ ਦੀਆਂ ਕੂਝੀਆਂ ਜਾਂ ਮੈਂ ਕਹਿੰਨਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਹਿਣੀ ਚਾਹਨਾ ਕਿ ਗੱਲਬਾਤ ਕਰ ਲਈ ਰਾਹ ਖੋਲੋ ਥੋੜੇ ਸਪੋਕਸਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਨਹੀਂ ਨਿਬੜੂਗਾ ਤਾਂ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ ਸਪੋਕਸਪਰਸਨ ਸਾਰੇ ਹੀ ਕਹੀ ਜਾਂਦੇ ਪੰਜਾਬੀ ਵਾਲੇ ਵੀ ਨੈਸ਼ਨਲ ਲੈਵਲ ਵਾਲੇ ਵੀ ਕਿ ਗੱਲਬਾਤ ਨਾਲ ਹੀ ਨਿਬੜੂਗਾ ਫਿਰ ਬੁਲਾਓ ਜੀ ਜਿਹਨਾਂ ਨੂੰ ਗੱਲਬਾਤ ਵਾਸਤੇ ਤੁਸੀਂ ਐਂ ਕੋਈ ਜਾਨੂੰ ਜਿਹਨੂੰ ਚੱਕ ਕੇ ਲੈ ਜਾਓ ਜੀ ਹਸਪਤਾਲ ਚ ਲੈ ਜਾਓ ਜੀ ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ ਆਹ ਹੋ ਗਿਆ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਜੀ ਸੋ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ ਬਹੁਤ ਸਾਰਾ ਖੂਨ ਹੈ ਧਰਤੀ ਤੇ ਬਹਿ ਚੁੱਕਿਆ ਆਲਰੇਡੀ ਅਸੀਂ ਮਤਲਬ ਬਹੁਤ ਮਤਲਬ ਦੇਖ ਚੁੱਕੇ ਹਾਂ ਜੀ ਪੁਗਤ ਚੁੱਕੇ ਹਾਂ ਸੋ ਸਾਡੇ ਅੱਲੇ ਨੇ ਦਰਦ 47 ਤੋਂ ਲੈ ਕੇ ਸੋ ਇਸ ਕਰਕੇ ਜੇ ਅਸੀਂ ਰੋਟੀ ਖਾਣਿਆਂ ਜਾਂ ਹਰੀ ਕ੍ਰਾਂਤੀ ਜਾਂ ਉਹਨਾਂ ਤਾਰੀਫਾਂ ਬੜੀਆਂ ਹੁੰਦੀਆਂ ਸਾਡੀਆਂ ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਦਾ ਖਤਮ ਹੋ ਰਿਹਾ ਜਦ ਸਾਨੂੰ ਪਾਣੀ ਮਿਲ ਰਿਹਾ ਉਹਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ ਫੋਰਸਾਂ ਦੇ ਦਿੰਨੇ ਆ ਜੀ ਸੋ ਇਸ ਕਰਕੇ ਇਦਾਂ ਦਾ ਕੋਈ ਪੈਨਿਕ ਕ੍ਰੀਏਟ ਨਾ ਕਰੋ ਗਲਬਾਤ ਲਈ ਉਹਨਾਂ ਨੂੰ ਬੁਲਾਓ ਅਸੀਰ ਸਿੰਘ ਸਾਬ੍ਹ ਜੀ ਜੱਲੇ ਸ਼ਿਵਰਾਜ ਟੋਹਾਨ ਨੇ ਗੇਂਦ ਸਿਪਰੀਮ ਕੋਰਟ ਦੇ ਪਾਲੇ ਪਾਤੀ ਕਿ ਜੇਕਰ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗਲਤ ਕਰਾਂਗੇ ਦੇਖੋ ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ ਮੈਂ ਦੱਸਿਓ ਸ਼ਿਵ ਸ਼ਿਵਰਾਜ ਚੋਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗੱਲਬਾਤ ਕਰਾਂਗੇ ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਆ ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਆ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਭੱਜ ਕੇ ਉਹਰੇ ਤੂੰ ਸਿੱਧੇ ਬੁਲਾਓ ਅਸੀਤਾ ਜੀ ਰੋਜ਼ ਕਹਿੰਦੇ ਉਹਨਾਂ ਨਾਲ ਗੱਲਬਾਤ ਕਰੋ ਡੀਜੀਪੀ ਦੀ ਗੱਲ ਹੁੰਦੀ ਹੈ ਹਰ ਰੋਜ਼ ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਜੀ ਗੱਲਬਾਤ ਲਈ ਰਸਤਾ ਖੋਲੋ ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ ਸਾਰਿਆਂ ਨੂੰ ਬੁਲਾਓ ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰੋ ਸੀਐਫਐਸ ਬਰ ਬਲੇਵਾਲ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਢਲੇਵਾਲ ਉਹਨਾਂ ਨੇ ਗੱਲ ਕੀਤੀ ਕਿ ਇਹ ਸੈਂਟਰ ਗੱਲਬਾਤ ਦੀ ਤੁਹਾਨੂੰ ਕਹੇਗੀ ਮੈਂ ਫਿਰ ਮੈਡੀਕਲ ਏਡ ਲਵਾ ਤੁਹਾਨੂੰ ਲੱਗਦਾ ਹੈਗਾ ਕਿ ਸੈਂਟਰ ਦਾ ਐਟੀਟਿਊਡ ਨਹੀਂ ਹੈਗਾ ਅਜੇ ਤੱਕ ਗੱਲ ਕਰਨ ਨੂੰ ਪਹਿਲੇ ਜਦੋਂ ਗੱਲ ਹੋਈ ਸੀ 750 ਕਿਸਾਨ ਉੱਥੇ ਮਰਿਆ ਸੀਗਾ ਤੁਸੀਂ ਕਹੇ ਮੇਰੀ ਡੇਲੇਵਰ ਹੁਣਾਣਾ ਪਰਸਨਲੀ ਵੀ ਮੈਂ ਉਹਨਾਂ ਨੂੰ ਇਹ ਕਹੇ ਮੈਂ ਕਹੇ ਕਿ ਤੁਸੀਂ ਇਸ ਤਰ੍ਹਾਂ ਦੀ ਐਮਰਜੈਂਸੀ 'ਚ ਨਾ ਹੀ ਆਪ ਨਾ ਹੀ ਆਪਣੀ ਜਥੇਬੰਦੀ ਨੂੰ ਨਾ ਹੀ ਕਿਸੇ ਨੂੰ ਵੀ ਸਾਰੀ ਪੰਜਾਬੀ ਭਰਾ ਨੇ ਸਾਡੇ ਵੀ ਇਸ ਤਰ੍ਹਾਂ ਨਾ ਪਾਇਆ ਤੁਸੀਂ ਉਹਦਾ ਕਿੱਕ ਤਾਂ ਲਾਦਾ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਜਿਵੇਂ ਕਰਨ ਕੇ ਜਿਹੜੀ ਬਾਤ ਨਹੀਂ ਇਦਾਂ ਨਹੀਂ ਕਿ ਬੀਜੇਪੀ ਜ਼ਿੰਮੇਵਾਰ ਹੋਊਗੀ ਜੇ ਡੇਲੇਵਰ ਨੂੰ ਕੁਝ ਆ ਸਟੇਟ ਨੂੰ ਤੰਡਾ ਹੈਗਾ ਕਿ ਸਟੇਟ ਡਿਸਟਰਬ ਹੋ ਸਕਦੀ ਹੈ ਜਿਵੇਂ ਤੁਸੀਂ ਧਰਨੇ ਦਾ ਜ਼ਿਕਰ ਕੀਤਾ ਨੇ ਅਸੀਂ ਕਿਉਂ ਡਿਸਟਰਬ ਹੁਣ ਦੇਵਾਂਗੇ ਸਟੇਟ ਨੂੰ ਜੀ ਜਦੋਂ ਸਾਡੇ ਨਾਲ ਕੋਈ ਮੰਗ ਹੀ ਰਿਲੇਟਡ ਨਹੀਂ ਹੈਗੀ ਸਾਡੇ ਨਾਲ ਕੋਈ ਬਾਰਡਰ ਤੇ ਬੈਠੇ ਨੇ ਪਾਣੀ ਉਹ ਮਾਰਿਆ ਹਰਿਆਣਾ ਉਹ ਉੱਥੇ ਕੋਣ ਹੈ ਬੀਜੇਪੀ ਅਥਰੂ ਗੈਸ ਦੇ ਗੋਲੇ ਬੀਜੇਪੀ ਠੀਕ ਹੈ ਜੀ ਉਦੋਂ ਪਹਿਲਾਂ ਉਦੋਂ ਕਹਾ ਜਿਹੜਾ ਉੱਥੇ ਜਿਹੜੇ ਮੰਗਾਂ ਨੇ ਉਹ ਸੈਂਟਰ ਨਾਲ ਰਿਲੇਟਡ ਨੇ ਅਸੀਂ 50 ਡਾਕਟਰ ਸਪੈਸ਼ਲਿਸਟ ਹਰ ਇੱਕ ਬਿਮਾਰੀ ਦੇ ਸਪੈਸ਼ਲਿਸਟ ਉੱਥੇ ਤਾਇਨਾਤ ਕੀਤੇ ਹੋਏ ਨੇ ਅਸੀਂ ਇੱਕ ਸਪ림 ਕੋਰਟ ਦੇ ਵਿੱਚ ਵੀ ਐਫੀ ਡੈਪਟ ਚ ਦੱਸਿਆ ਵੀ ਅਸੀਂ ਸਰ ਮਤਲਬ ਤੁਹਾਡਾ ਜਿਹੜਾ ਆਰਡਰ ਹੈ ਉਹਦੇ ਵਿੱਚ ਅਸੀਂ ਅਸੀਂ ਵਚਨਬੱਧ ਹਾਂ ਕਿ ਸਿਹਤ ਉਹਨਾਂ ਦੀ ਖਿਆਲ ਰੱਖਣਾ ਸਾਡਾ ਫਰਜ ਹੈ ਪਰ ਗੱਲਬਾਤ ਹੀ ਸਭ ਤੋਂ ਵੈਸਤ ਤਰੀਕਾ ਹੈ ਉਹ ਵੀ ਸੈਂਟਰ ਦੁਆਰਾ ਕਦੇ ਲੰਬੇ ਤੋਂ ਕਦੇ ਉਹ ਤੋੜਤੇ ਧਲੇਵਾ ਸਾਹਿਬ ਤੋਂ ਕਹਿੰਦੇ ਕਿਸਾਨ ਨੇ ਤਾਂ ਹੈ ਤਾਂ ਬੋਲ ਰਹੇ ਨੇ ਉਹਨੇ ਆਰਡਰ ਤੇ ਆਣਾ ਚਾਹੀਦਾ ਕਿਸਾਨ ਨੂੰ ਆਉਣਾ ਚਾਹੀਦਾ ਨਹੀਂ ਨਹੀਂ नहीं नहीं, नहीं। वो एधा ना कोई लिंक मैं आप पहले हर रोज बात होती है जी के जी बुलाइए उनको नहीं फॉर्मल लेटर से क्या हो जाएगा जब मैं बात ही करते सीधा मैं उनको कह रहा कि फॉर्मल लेटर भेजिए इनको बुलाने का आप अफसर भेज दीजिए आप हम हमारे अफसर साथ में चले जाएंगे आप दे दो पे लेटर अरे सारे स्टेक होल्डर ने गाल कर लीजिए पंजाब पंजाब विल नॉट एक्सेप्ट दिस काइंड ऑफ ਆਖਰਕਾਰ ਕਿਉਂ ਨਹੀਂ ਹਰ ਗੱਲ ਕੋਈ ਨਹੀਂ ਸਾਨੂੰ ਹੀ ਗੱਲ ਸੁਣਦੇ ਆਗੇ ਕੀ ਰੱਚਨ ਲੱਗਦੀ ਇਹਨਾਂ ਨੂੰ ਹਾਂਜੀ ਸਰ ਆਖਰਕਾਰ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਹੈ ਜੀ ਕੇਂਦਰ ਕਿਉਂ ਨਹੀਂ ਇਨੀਸ਼ੀਏਟ ਦੇ ਰਿਹਾ ਸਰ ਦਿਨੋ ਤੋਂ ਦਿਨ ਇਹਨਾਂ ਨੇ ਨਾ ਕਦੇ ਗੱਲਬਾਤ ਕੀਤੀ ਹੀ ਨਹੀਂ ਜੀ ਧੱਕਾ ਹੀ ਕੀਤਾ ਜੋ ਕੀਤਾ ਚਾਹੇ ਗੁਜਰਾਤ ਦੀ ਰਿਕਾਰਡ ਚੱਕ ਲੋ ਚਾਹੇ ਇੱਥੋਂ ਚੱਕ ਲੋ ਇਹਨੂੰ ਗੱਲਬਾਤ ਇਹ ਕਹਿੰਦੇ ਜੋ ਅਸੀਂ ਕਹਿਤਾ ਬਸ ਉਹ ਫਾਈਨਲ ਹੈ ਗੱਲਬਾਤ ਕਰਦੇ ਹੀ ਨਹੀਂ ਕਦੇ ਪ੍ਰਧਾਨ ਮੰਤਰੀ ਕਦੇ ਨਹੀਂ ਕਹਿੰਦਾ ਵੀ ਆ ਮੈਥੋਂ ਮੈਂ ਵਾਪਸ ਲੈਣਾ ਕਾਨੂੰਨ ਜਾ ਮੈਥੋਂ ਗਲਤੀ ਹੋ ਗਈ ਹੈ ਨਾ ਉਹ ਜਦੋਂ ਉਦੋਂ ਵੀ ਕਿਹਾ ਸੀਗਾ ਉਹਨੇ ਇਹ ਕਿਹਾ ਸੀਗਾ ਕਿ ਮੇਰੀ ਤਪੱਸਿਆ ਵਿੱਚ ਕਮੀ ਰਹੀ ਕਿ ਮੈਂ ਸਮਝਾਉਣੇ ਵਿੱਚ ਸਫਲ ਨਹੀਂ ਹੋਇਆ ਐ ਤਾਂ ਨਹੀਂ ਕਿਹਾ ਨਾ ਕਿ ਮੇਰੀ ਗਲਤੀ ਸੀ ਨਾ ਇਹ ਕਾਦੀ ਜਿੱਦ ਹੈ ਇਹ ਚ ਕਿਹੜੀ ਗੱਲ ਹੈ ਕਾਨੂੰਨ ਬਣਦੇ ਨੇ ਵਿਰੋਧ ਹੁੰਦਾ ਕਾਨੂੰਨ ਵਾਪਸ ਲੈ ਲੈਂਦੀਆਂ ਨੇ ਗਵਰਨਮੈਂਟਾਂ ਪੂਰੀ ਦੁਨੀਆ 'ਚ ਹੋ ਜਾਂਦਾ 트럼ਪ ਨੇ ਪਹਿਲਾਂ ਕਿਹਾ ਕਿ ਐ H1B ਵੀਜ਼ਾ ਜਿਹੜਾ ਉਹ ਗਲਤ ਹੈ ਮੈਂ ਕੱਢੂ ਇੱਥੋਂ ਜੇ ਉਹ ਕਹਿੰਦਾ ਹੁਣ ਕਹਿੰਦਾ ਮੈਨੂੰ ਇਹ رائے ਆਈ ਹੈ ਵੀ ਠੀਕ ਹੈ ਬਦਲ ਲਿਓਨੇ ਇਹ ਕਿਹੜੀ ਗੱਲ ਹੈ ਤਾਂ ਨਹੀਂ ਲੱਗਦਾ ਵੀ ਪਹਿਲਾਂ 1.5 ਕਾਲ ਦਾ ਪ੍ਰਕਾਸ਼ ਹੋਇਆ ਉਹ 1.5 ਤੋਂ ਬਾਅਦ ਪੀਐਮ ਨੇ ਕਾਨੂੰਨ ਵਾਪਸ ਲਏ ਕਿਤੇ ਹੁਣ ਉਹ ਇਸ ਗੱਲ ਤੋਂ ਤਾਂ ਡਰਦੇ ਪੀਐਮ ਆਖਲਾ ਜਾਊਗਾ ਕਿ ਦੁਬਾਰਾ ਵੀ ਕਿਸਾਨਾਂ ਨੇ ਦਬਾਅ ਪਾ ਕੇ ਉਹਹੀ ਕਾਨੂੰਨਾਂ ਤੇ ਗੱਲ ਕਰ ਰਿਹਾ ਜੀ ਉਹ ਕੋਈ ਦੁਬਾਰਾ ਨਵੇਂ ਕਾਨੂੰਨ ਤਾਂ ਨਹੀਂ ਉਦੋਂ ਬਾਅਦ ਬਣੇ ਜੇ ਉਸੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਗੱਲ ਹੈ ਜਿਹੜਾ ਇਹਨਾਂ ਨੇ ਵਾਦਾ ਕੀਤਾ ਸੀਗਾ ਕਿ ਨੀ ਟ੍ਰੈਂਡ ਓਹੋ ਨਪਿੰਦਰ ਉਹੀ ਤਾਂ ਕਾਨੂੰਨ ਨੇ ਜਿਹੜੇ ਉਦੋਂ ਕਹਤਾ ਕਿ ਕਰ ਦਾਂਗੇ ਕਿਸਾਨ ਆ ਗਏ ਵਾਪਸ ਆ ਗਏ ਪੰਜਾਬ ਠੀ ਇਲੈਕਸ਼ਨ ਹੋ ਗਈ ਪੰਜਾਬ ਚ ਸਰਕਾਰ ਬਦਲ ਗਈ ਚ ਉਦੋਂ ਬਾਅਦ ਸਾਰਾ ਕੁਝ ਠੀਕ ਚੱਲਦਾ ਰਿਹਾ ਹੁਣ ਉਹੀ ਕਾਨੂੰਨ ਜਿਹੜੇ ਨੇ ਉਹਨਾਂ ਦੀ ਯਾਦਦਾਸ਼ਤੀ ਕਰਾਉਂਦੇ ਨੇ ਉਹ ਤਾਂ ਦੁਬਾਰੇ ਉਸ ਵੇਲੇ ਅਰਜਨ ਮੁੰਡਾ ਸੀਗੇ ਹੁਣ ਸ਼ਿਵਰਾ ਚੋਹਾਨ ਹੈ ਸਰਕਾਰ ਸੇਮ ਪਾਰਟੀ ਦੀ ਹੈ ਜਦੋਂ ਉਹ ਬਣਾ ਕੇ ਕੋਈ ਮੈਨੀਫੈਸਟੋ ਬਦਲ ਗਿਆ ਜੀ ਜਾਂ ਕੋਈ ਕੋਈ ਪਾਰਟੀ ਬਦਲ ਗਈ ਸੈਂਟਰ ਚ ਸੇਮ ਸਰਕਾਰ ਹੈ ਤੇ ਪਤਾ ਵੀ ਹੈ ਸਾਰਾ ਕੁਝ ਗੱਲਬਾਤ ਵਾਸਤੇ ਬੁਲਾਓ ਤਾਂ ਮਸਲਾ ਹੱਲ ਹੋ ਜਾਊਗਾ ਔਰ ਇਹ ਇਹ ਮਤ ਸੋਚੋ ਕਿ ਤੁਸੀਂ ਇਹਨਾਂ ਨੂੰ ਆਪਸ ਚ ਹੀ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਕਿਸਾਨਾਂ ਨੂੰ ਆਪਸ ਚ ਹੀ ਉਲਝਾ ਦिए ਇਹਨਾਂ ਨੂੰ ਅੜੀਆ ਪਾਪਾ ਬੀਜੇਪੀ ਲੱਗਦਾ ਪਿਆ ਠਕਣ ਤੋਂ ਬਾਅਦ ਵੀ ਨਹੀਂ ਪੂਰਾ ਕਰ ਪਾ ਰਹੇ ਡਲੇ ਬਾਅਦ ਡੇ ਬਾਡੇ ਖਰਾਬ ਰੂਪ ਵਿੱਚ ਮੀਟ ਹੋ ਰਹੀ ਹੈ ਇਹਨਾਂ ਹਾਲਾਤਾਂ ਵਿੱਚ ਕੋਈ ਕਿਉਂ ਸਾਰੀ ਜਿੰਮੇਵਾਰੀ ਬੀਜੇਪੀ ਦੀ ਹੋਊਗੀ ਰੁਪਾਨੀ ਸਾਹਿਬ ਕਹਿੰਦੇ ਆ ਜੀ ਕਿ ਮਸਲਾ ਪੰਜਾਬ ਦਾ ਹੈਗਾ ਪੰਜਾਬ ਦਾ ਕੀ ਹੈ ਜੀ ਰੁਪਾਨੀ ਸਾਹਿਬ ਨੂੰ ਪੁੱਛ ਲਓ ਜੀ ਪੰਜਾਬ ਦਾ ਕੀ ਹੈ ਜੀ ਕਿਹੜੀ ਮੰਗ ਹੈ ਜਿਹੜੀ ਪੰਜਾਬ ਨਾਲ ਰਿਲੇਟਡ ਹੈ ਜੇ ਪੰਜਾਬ ਨਾਲ ਰਿਲੇਟਡ ਹੁੰਦੀ ਉਹ ਇੱਥੇ ਲੁਧਿਆਣੇ ਹੁੰਦੇ ਜਾਂ ਆਕਰ ਮੂਰੇ ਹੁੰਦੇ ਮੇਰੇ ਮੂਰੇ ਉਹ ਉੱਥੇ ਖਨੌਰੀ ਤੇ ਸ਼ੰਭੂ ਕੀ ਕਰਦੇ ਨੇ ਕਿਉਂਕਿ ਦਿੱਲੀ ਜਾਣਾ ਚਾਹੁੰਦੇ ਆ ਉਹ ਕਿਉਂਕਿ ਸਾਰੇ ਸੈਂਟਰ ਦੇ ਕਾਨੂੰਨ ਨੇ ਉਦੋਂ ਤਾਂ ਉਦੋਂ ਤਾਂ ਕਹਿੰਦੇ ਨੇ ਜੀ ਸਾਰਾ ਕੋਈ ਸਾਰਾ ਅਧਿਕਾਰ ਸਾਨੂੰ ਦੇ ਦਿਓ ਸਟੇਟਾਂ ਤੋਂ ਤੇ ਜਦੋਂ ਸਟੇਟਾਂ ਕੁਝ ਮੰਗਦੀਆਂ ਨੇ ਉਹਨੂੰ ਕਹਿੰਦੇ ਨੇ ਸਟੇਟਿਜ਼ਮ ਬਿਮਾਰੀ ਹੈ ਜੀ ਸੋ ਇਹ ਐਦਾਂ ਨਹੀਂ ਨਾ ਮਤਲਬ ਜੇ ਮੋਦੀ ਹਾਰ ਗਿਆ ਤਾਂ ਸਟੇਟ ਦੀ ਲੀਡਰਸ਼ਿਪ ਹਾਰ ਗਈ ਜੇ ਜਿੱਤ ਗਿਆ ਤਾਂ ਮੋਦੀ ਜਿੱਤ ਗਿਆ ਆ ਤਾਂ ਮੰਡੀ ਕਰਨਾ ਨਾ ਖੇਤੀ ਕਰਨਾ ਹੈ ਢਾਂਚਾ ਸੇਮ ਹਰਿਆਣੇ ਚ ਵੀ ਹੋ ਜਾਈ ਆ ਇਹ ਗੱਲਬਾਤ ਕਰੋਗੇ ਹਾਲੇ ਕਿ ਹਰਿਆਣਾ ਚ ਭਾਜਪਾ ਦੀ ਸਰਕਾਰ ਹੈ ਵੀ ਇਹ ਚੀਜ਼ ਨੂੰ ਨਾਂ ਲਾ ਕੇ ਕੀਤਾ ਜਾਵੇ ਪੰਜਾਬ ਦਾ ਤੇ ਹਰਿਆਣਾ ਦਾ ਾਂਚਾ ਵੀ ਜਦੋਂ ਜਾਉਂਗੇ ਇੱਥੇ ਘਰ ਹੈ ਹਰਿਆਣੇ ਵਾਲੇ ਦਾ ਉਹਨੂੰ ਪੁੱਛ ਲਿਓ